ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਕਹਾਣੀ ਹੈ ਜੀ ਲਵ ਮੈਰਿਜ ਤੇ ਕਹਾਣੀਕਾਰ ਹਨ ਪ੍ਰਵੀਨ ਕੌਰ। ਸਿਮਰਨ ਹੋਰੀ ਚਾਰ ਭੈਣ ਭਰਾ ਸਨ ਤੇ ਘਰਦਿਆਂ ਨੇ ਕਦੀ ਵੀ ਕੁੜੀ ਤੇ ਮੁੰਡੇ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਸੀ ਕੀਤਾ ਤੇ ਨਾ ਹੀ ਕਦੇ ਸਿਮਰਨ ਨੂੰ ਕੁੜੀ ਹੋਣ ਦਾ ਅਹਿਸਾਸ ਹੋਣ ਦਿੱਤਾ ਸੀ। ਹਰ ਗੱਲ ਦੇ ਵਿੱਚ ਉਸ ਦਾ ਸਾਥ ਦਿੱਤਾ। ਬਹੁਤ ਹੀ ਲਾਡ ਪਿਆਰ ਦੇ ਨਾਲ ਪਾਲਿਆ ਸੀ ਸਾਰੇ ਹੀ ਭੈਣ ਭਰਾਵਾਂ ਨੂੰ। ਸਕੂਲ ਤੋਂ ਕਾਲਜ ਤੱਕ ਦਾ ਸਫ਼ਰ ਤਾਂ ਬੜਾ ਵਧੀਆ ਲੰਘਿਆ ਸੀ ਤੇ ਅਸੀਂ ਦੋਵਾਂ ਨੇ ਐਮ ਕੌਮ ਕੰਪਿਊਟਰ ਕਰ ਲਈ ਤੇ ਫਿਰ ਸਾਡੇ ਦੋਵਾਂ ਦੇ ਰਾਹ ਵੱਖੋ ਵੱਖਰੇ ਹੋ ਗਏ। ਮੈਂ ਆਪਣੀ ਅੱਗੇ ਦੀ ਪੜ੍ਹਾਈ ਕਰਨ ਲੱਗ ਪਈ ਤੇ ਉਹ ਕਿਸੇ ਕੰਪਿਊਟਰ ਸੈਂਟਰ ਦੇ ਵਿੱਚ ਪੜ੍ਹਾਉਣ ਲੱਗ ਗਈ। ਚੜ੍ਹਦੀ ਉਮਰੇ ਜਿੱਥੇ ਹਰ ਨੌਜਵਾਨ ਮੁੰਡੇ ਕੁੜੀ ਦਾ ਇੱਕ ਦੂਜੇ ਵੱਲ ਆਕਰਸ਼ਿਤ ਹੋਣਾ ਇੱਕ ਕੁਦਰਤੀ ਵਰਤਾਰਾ ਏ, ਕੁਝ ਅਜਿਹਾ ਹੀ ਹੋਇਆ ਸਿਮਰਨ ਦੇ ਨਾਲ। ਕੰਪਿਊਟਰ ਸੈਂਟਰ ਤੇ ਇੱਕ ਮੁੰਡਾ ਸਰਬਜੀਤ, ਜੋ ਕਿ ਪੱਤਰਕਾਰ ਸੀ, ਵਿੱਚ ਉਸਨੇ ਪਤਾ ਨਹੀਂ ਅਜਿਹਾ ਕੀ ਦੇਖਿਆ ਕਿ ਉਹ ਤਾਂ ਉਸਦੇ ਵੱਲ ਹੀ ਆਕਰਸ਼ਿਤ ਹੋ ਗਈ ਤੇ ਉਸਦੇ ਪਿਆਰ ਦੇ ਵਿੱਚ ਪੈ ਗਈ। ਪਰ ਇਹ ਪਿਆਰ ਐਨੀ ਆਸਾਨੀ ਦੇ ਨਾਲ ਪ੍ਰਵਾਨ ਚੜ੍ਹਨ ਵਾਲਾ ਨਹੀਂ ਸੀ। ਜਦੋਂ ਸਿਮਰਨ ਨੇ ਸਰਬ ਬਾਰੇ ਗੱਲ ਆਪਣੇ ਘਰੇ ਕੀਤੀ ਤਾਂ ਘਰਦਿਆਂ ਨੇ ਤਾਂ ਕੋਰੀ ਨਾਂਹ ਕਰ ਦਿੱਤੀ। ਕਾਰਨ ਇਹ ਸੀ ਕਿ ਸਿਮਰਨ ਜਨਰਲ ਜਾਤੀ ਦੇ ਨਾਲ ਸੰਬੰਧ ਰੱਖਦੀ ਸੀ ਤੇ ਸਰਬ ਦਲਿਤ ਜਾਤੀ ਦੇ ਨਾਲ। ਪਰ ਸਿਮਰਨ ਦੇ ਸਿਰ ਤੇ ਤਾਂ ਬਸ ਪਿਆਰ ਦਾ ਹੀ ਭੂਤ ਸਵਾਰ ਸੀ। ਉਸਨੇ ਆਪਣੀ ਗੱਲ ਮਨਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਘਰਦਿਆਂ ਅੱਗੇ ਉਸ ਦੀ ਇੱਕ ਵੀ ਨਾ ਚੱਲੀ। ਪਰ ਆਪਣੀ ਜਗ੍ਹਾ ਤੇ ਤਾਂ ਘਰਦੇ ਵੀ ਠੀਕ ਸਨ। ਉਹਨਾਂ ਦਾ ਆਖਣਾ ਸੀ ਕਿ ਤੂੰ ਕਦੀ ਖੁਸ਼ ਨਹੀਂ ਰਹਿ ਸਕਦੀ ਉਸਦੇ ਨਾਲ। ਉਹਨਾਂ ਦਾ ਕਹਿਣਾ ਸੀ ਕਿ ਇਹ ਲੋਕ ਕਦੀ ਕਿਸੇ ਦੇ ਵੀ ਨਹੀਂ ਬਣਦੇ। ਪਤਾ ਨਹੀਂ ਅੰਕਲ ਜੀ ਨੇ ਅਜਿਹਾ ਕੀ ਦੇਖਿਆ ਸੀ ਸਰਬਜੀਤ ਵਿੱਚ, ਜੋ ਉਹ ਕਦੀ ਵੀ ਸਿਮਰਨ ਤੇ ਸਰਬ ਦੇ ਵਿਆਹ ਦੇ ਲਈ ਹਾਮੀ ਭਰਨ ਦੇ ਲਈ ਤਿਆਰ ਨਾ ਹੋਏ। ਜਿਸ ਦੇ ਨਤੀਜੇ ਵਜੋਂ ਇਹ ਹੋਇਆ ਕਿ ਸਿਮਰਨ ਹੌਲੀ-ਹੌਲੀ ਆਪਣੇ ਘਰਦਿਆਂ ਤੋਂ ਦੂਰ ਹੋਣ ਲੱਗ ਪਈ।
ਤੇ ਸਰਬ ਦੇ ਕਰੀਬ ਆਉਣ ਲੱਗ ਪਈ। ਉਹਨੂੰ ਆਪਣੇ ਘਰ ਦੇ ਹੁਣ ਬੁਰੇ ਲੱਗਣ ਲੱਗ ਪਏ ਤੇ ਸਰਬ ਦੀ ਹਰ ਇੱਕ ਗੱਲ ਚੰਗੀ ਲੱਗਣ ਲੱਗੀ। ਤੇ ਦੋਵੇਂ ਜਾਣੇ ਇੱਕ ਦੂਜੇ ਦੇ ਕਰੀਬ ਹੁੰਦੇ ਗਏ। ਨਜ਼ਦੀਕੀਆਂ ਇੰਨੀਆਂ ਵੱਧ ਚੁੱਕੀਆਂ ਸਨ ਕਿ ਸਿਮਰਨ ਨੇ ਤਾਂ ਹੁਣ ਪੱਕਾ ਕਰ ਲਿਆ ਸੀ ਕਿ ਉਹ ਵਿਆਹ ਕਰਵਾਏਗੀ ਤਾਂ ਸਿਰਫ ਤੇ ਸਿਰਫ ਸਰਬਜੀਤ ਦੇ ਨਾਲ ਹੀ। ਦੂਸਰੇ ਪਾਸੇ ਘਰ ਦੇ ਵੀ ਹੁਣ ਪੱਕਾ ਕਰੀ ਬੈਠੇ ਸਨ ਕਿ ਅਸੀਂ ਛੋਟੀ ਜਾਤ ਦੇ ਵਿੱਚ ਵਿਆਹ ਕਰਵਾ ਕੇ ਅਸੀਂ ਆਪਣੀ ਨੱਕ ਨਹੀਂ ਵਢਾ ਸਕਦੇ। ਦੋ ਸਾਲ ਬਹੁਤ ਕੋਸ਼ਿਸ਼ ਕੀਤੀ ਮਨਾਉਣ ਦੀ, ਪਰ ਸਭ ਫਜ਼ੂਲ ਰਿਹਾ। ਅੰਤ ਮਜਬੂਰਨ ਉਸ ਨੂੰ ਘਰਦਿਆਂ ਦੇ ਖਿਲਾਫ ਜਾ ਕੇ ਉਹੀ ਕਦਮ ਚੁੱਕਣਾ ਪਿਆ ਜੋ ਪਿਆਰ ਦੇ ਵਿੱਚ ਪਏ ਸਾਰੇ ਹੀ ਕਰਦੇ ਨੇ। ਦੋਵੇਂ ਜਾਣੇ ਘਰੋਂ ਭੱਜ ਕੇ ਚੰਡੀਗੜ੍ਹ ਪਹੁੰਚ ਜਾਂਦੇ ਨੇ ਤੇ ਹਾਈ ਕੋਰਟ ਦੇ ਵਿੱਚ ਜਾ ਕੇ ਵਿਆਹ ਕਰਵਾ ਲੈਂਦੇ ਨੇ। ਵਿਆਹ ਦਾ ਸਾਰਾ ਇੰਤਜ਼ਾਮ ਸਰਬ ਪਹਿਲਾਂ ਹੀ ਕਰ ਚੁੱਕਿਆ ਸੀ। ਆਪਣੇ ਕੁਝ ਦੋਸਤਾਂ ਤੋਂ ਹੀ ਗਵਾਹੀ ਪਵਾ ਲੈਂਦਾ ਹੈ। ਬਾਕੀ ਸਰਬ ਦੇ ਘਰ ਦੇ ਤਾਂ ਮੰਨੇ ਹੀ ਹੋਏ ਸਨ, ਉਹਨਾਂ ਨੂੰ ਤਾਂ ਕੋਈ ਵੀ ਇਤਰਾਜ਼ ਨਹੀਂ ਸੀ। ਮਨਮਰਜ਼ੀ ਨਾਲ ਵਿਆਹ ਕਰਵਾਉਣ ਦਾ ਉਸਨੂੰ ਜਿੱਥੇ ਦਿਲ ਵਿੱਚ ਸਕੂਨ ਸੀ, ਨਾਲ ਦੀ ਨਾਲ ਹੀ ਮਾਪਿਆਂ ਤੋਂ ਦੂਰ ਜਾਣ ਦਾ ਦੁੱਖ ਵੀ ਸੀ। ਹੋਣਾ ਵੀ ਚਾਹੀਦਾ ਹੈ, ਆਖਿਰ ਸਾਰੀ ਉਮਰ ਜਿਨ੍ਹਾਂ ਨੇ ਪਾਲਿਆ ਉਹਨਾਂ ਨੂੰ ਧੋਖਾ ਦੇਣਾ ਬਹੁਤ ਵੱਡੀ ਗਲਤ ਗੱਲ ਸੀ। ਪਰ ਸਰਬ ਦੇ ਪਿਆਰ ਅੱਗੇ ਮੈਨੂੰ ਸਭ ਭੁੱਲ ਗਿਆ ਤੇ ਇੱਕ ਉਮੀਦ ਸੀ ਕਿ ਚਲੋ ਮਾਂ ਪਿਓ ਨੂੰ ਵੀ ਮਨਾ ਲਵਾਂਗੀ। ਵਿਆਹ ਤੋਂ ਬਾਅਦ ਕੁਝ ਮਹੀਨੇ ਅਸੀਂ ਘਰਦਿਆਂ ਤੋਂ ਦੂਰ ਹੀ ਰਹੇ ਤੇ ਸਰਬ ਤੇ ਸਿਮਰਨ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਕੁਝ ਮਹੀਨੇ ਬਾਅਦ ਸਿਮਰਨ ਨੂੰ ਵੀ ਨੌਕਰੀ ਮਿਲ ਗਈ ਤੇ ਉਹ ਆਪਣੇ ਪੈਰਾਂ ਦੇ ਉੱਪਰ ਖੜ੍ਹੀ ਹੋ ਗਈ। ਫਿਰ ਇੱਕ ਦਿਨ ਅਚਾਨਕ ਸਿਮਰਨ ਸਰਬਜੀਤ ਦੇ ਕੋਲ ਆਪਣੇ ਸਹੁਰੇ ਘਰ ਜਾ ਕੇ ਰਹਿਣ ਲਈ ਆਖਦੀ ਹੈ।
ਪਹਿਲਾਂ ਤਾਂ ਸਰਬ ਕੁਝ ਨਾਂਹ-ਨੁੱਕਰ ਜਿਹੀ ਕਰਦਾ ਰਿਹਾ ਤੇ ਫਿਰ ਮੰਨ ਜਾਂਦਾ ਤੇ ਦੋਵੇਂ ਜਾਣੇ ਆਪਣੇ ਘਰ ਜਾਣ ਦੇ ਲਈ ਤਿਆਰੀ ਕਰਨ ਦੇ ਵਿੱਚ ਜੁਟ ਜਾਂਦੇ ਨੇ। ਪੇਕਿਆਂ ਤੋਂ ਸਹੁਰਿਆਂ ਦਾ ਅਸਲੀ ਸਫ਼ਰ ਤਾਂ ਹੁਣ ਸ਼ੁਰੂ ਹੋਇਆ ਸੀ। ਜਦੋਂ ਪਹਿਲੀ ਵਾਰ ਸਿਮਰਨ ਸਰਬ ਦੇ ਘਰ ਗਈ ਤਾਂ ਉਹਨੂੰ ਥੋੜ੍ਹੀ ਜਿਹੀ ਹੈਰਾਨੀ ਹੋਈ। ਘਰ ਦੇ ਹਾਲਾਤ ਬਹੁਤ ਮਾੜੇ ਸਨ। ਪਰ ਉਹਨੇ ਹੌਸਲਾ ਨਹੀਂ ਛੱਡਿਆ। ਆਪ ਘਰ ਦੀ ਹਾਲਤ ਸੁਧਾਰੀ ਤੇ ਨੌਕਰੀ ਵੀ ਕਰਦੀ ਰਹੀ। ਵਿਆਹ ਤੋਂ ਬਾਅਦ ਤਾਂ ਜ਼ਿੰਦਗੀ ਬਦਲ ਹੀ ਜਾਂਦੀ ਏ, ਬਿਲਕੁਲ ਸੱਚ ਆਖਿਆ ਕਿਸੇ ਨੇ। ਪਰ ਆਪਣੀ ਪਸੰਦ ਦਾ ਵਿਆਹ ਕਰਵਾ ਕੇ ਹਮੇਸ਼ਾ ਖੁਸ਼ ਰਹਾਂਗੀ, ਇਹ ਵਹਿਮ ਉਸਦਾ ਉਦੋਂ ਟੁੱਟ ਗਿਆ ਜਦੋਂ ਵਿਆਹ ਤੋਂ ਕੁਝ ਸਮੇਂ ਬਾਅਦ ਉਸ ਨੇ ਆਪਣੇ ਪਤੀ ਬਾਰੇ ਉਹ ਗੱਲਾਂ ਸੁਣੀਆਂ ਜਿਸ ਦਾ ਵਿਆਹ ਤੋਂ ਪਹਿਲਾਂ ਸਰਬ ਨੇ ਕਦੀ ਕੋਈ ਜ਼ਿਕਰ ਵੀ ਨਹੀਂ ਸੀ ਕੀਤਾ। ਉਸ ਦੀਆਂ ਕੁਝ ਹਰਕਤਾਂ ਜੋ ਉਸ ਨੂੰ ਹੈਰਾਨ ਕਰਨ ਲੱਗੀਆਂ ਸਨ। ਸਰਬ ਦਾ ਆਪ ਕੰਮ ਤੇ ਨਾ ਜਾਣਾ, ਸਾਰਾ-ਸਾਰਾ ਦਿਨ ਘਰੇ ਹੀ ਰਹਿਣਾ ਤੇ ਜੇ ਸਿਮਰਨ ਕੁਝ ਬੋਲਦੀ ਤਾਂ ਅੱਗਿਓਂ ਲੜਾਈ ਕਰਨ ਲੱਗ ਜਾਂਦਾ। ਜ਼ਿੰਦਗੀ ਦੇ ਵਿੱਚ ਹਰ ਪਲ ਤੇ ਹਰ ਜਗ੍ਹਾ ਖੁਸ਼ੀ ਹੀ ਮਿਲੇ, ਇਹ ਜ਼ਰੂਰੀ ਨਹੀਂ। ਜੇ ਅਜਿਹਾ ਹੋਵੇ ਤਾਂ ਆਪਣੇ ਆਸ-ਪਾਸ ਬਹੁਤੇ ਲੋਕ ਦੁਖੀ ਨਾ ਦਿਖਣ। ਬਸ ਇਹੀ ਸਮਝੌਤਾ ਕਰ ਉਹ ਸਭ ਕੁਝ ਸਹਿੰਦੀ ਰਹੀ। ਪਰ ਦੁੱਖ ਸਿਰਫ਼ ਇਸੇ ਗੱਲ ਦਾ ਕਿ ਐਨਾ ਕਰਨ ਦੇ ਬਾਵਜੂਦ ਵੀ ਉਸ ਦੀ ਕਦਰ ਘਟਣ ਲੱਗ ਗਈ ਸੀ ਤੇ ਜੇ ਕਿਤੇ ਉਹ ਇਸ ਵਿਸ਼ੇ ਦੇ ਉੱਪਰ ਆਪਣੀ ਸੱਸ ਦੇ ਨਾਲ ਗੱਲ ਕਰਦੀ ਤਾਂ ਉਸ ਦੀ ਸੱਸ ਉਲਟਾ ਉਸ ਨੂੰ ਹੀ ਮਾੜਾ ਬੋਲਦੀ। ਸਿਮਰਨ ਦੀ ਹਾਲਤ ਤਾਂ ਹੁਣ ਜੇਲ੍ਹ 'ਚ ਫਸੇ ਕੈਦੀ ਦੇ ਵਾਂਗ ਸੀ, ਜੋ ਨਾ ਤਾਂ ਹੁਣ ਇਸ ਕੈਦ ਵਿੱਚ ਰਹਿ ਕੇ ਖੁਸ਼ ਸੀ ਤੇ ਨਾ ਹੀ ਇਸ ਤੋਂ ਬਾਹਰ ਨਿਕਲ ਸਕਦੀ ਸੀ। ਸਰਬਜੀਤ ਦਾ ਰਵੱਈਆ ਦਿਨ ਪ੍ਰਤੀ ਦਿਨ ਬਦਲਦਾ ਹੀ ਜਾ ਰਿਹਾ ਸੀ। ਹੁਣ ਤਾਂ ਉਸਨੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ। ਇੱਕ ਦਿਨ ਸਿਮਰਨ ਆਪਣੇ ਵਿਆਹ ਤੋਂ ਪਹਿਲਾਂ ਕਿਸੇ ਕੁੜੀ ਨਾਲ ਚੱਲਦੇ ਚੱਕਰ ਬਾਰੇ ਵੀ ਇੱਕ ਦਿਨ ਸਿਮਰਨ ਨੂੰ ਆਪਣੇ ਵਿਆਹ ਤੋਂ ਪਹਿਲਾਂ ਕਿਸੇ ਕੁੜੀ ਨਾਲ ਚੱਲਦੇ ਚੱਕਰ ਬਾਰੇ ਵੀ ਦੱਸ ਦਿੱਤਾ, ਜਿਸ ਦਾ ਸਿਮਰਨ ਨੂੰ ਪਹਿਲਾਂ ਬਿਲਕੁਲ ਵੀ ਨਹੀਂ ਸੀ ਪਤਾ। ਇਹ ਉਸ ਲਈ ਇੱਕ ਬਹੁਤ ਵੱਡਾ ਝਟਕਾ ਸੀ, ਪਰ ਇਹ ਸੋਚ ਕੇ ਕਿ ਚਲੋ ਮੈਨੂੰ ਸੱਚਾਈ ਤਾਂ ਦੱਸ ਦਿੱਤੀ, ਸਿਮਰਨ ਸਰਬ ਨੂੰ ਮਾਫ਼ ਕਰ ਦਿੰਦੀ ਹੈ। ਪਰ ਨਾਲ ਹੀ ਉਹ ਸਰਬ ਨੂੰ ਉਸ ਕੁੜੀ ਨੂੰ ਮਿਲਾਉਣ ਲਈ ਵੀ ਆਖਦੀ ਹੈ ਤੇ ਸਰਬ ਉਸ ਨੂੰ ਉਸਦੇ ਨਾਲ ਮਿਲਵਾ ਵੀ ਦਿੰਦਾ ਹੈ। ਇਸ ਦੌਰਾਨ ਸਿਮਰਨ ਨੂੰ ਸਰਬ ਦੇ ਦੋਸਤਾਂ ਤੋਂ ਪਤਾ ਚੱਲਦਾ ਹੈ ਕਿ ਉਸਦਾ ਕਿਤੇ ਬਾਹਰ ਚੱਕਰ ਅਜੇ ਵੀ ਚੱਲ ਰਿਹਾ ਹੈ। ਇਹ ਸਭ ਕੁਝ ਜਾਣ ਕੇ ਸਿਮਰਨ ਨੂੰ ਬਹੁਤ ਦੁੱਖ ਲੱਗਦਾ ਹੈ ਤੇ ਉਹ ਜਦੋਂ ਵੀ ਇਸ ਬਾਰੇ ਗੱਲ ਆਪਣੇ ਪਤੀ ਦੇ ਨਾਲ ਕਰਦੀ ਹੈ ਤਾਂ ਉਹ ਹਰ ਵਾਰ ਦੀ ਤਰ੍ਹਾਂ ਲੜਾਈ ਝਗੜੇ ਸ਼ੁਰੂ ਕਰ ਦਿੰਦਾ ਹੈ ਤੇ ਸਿਮਰਨ ਤੇ ਇਹ ਆ ਕੇ ਹੱਥ ਚੁੱਕਦਾ ਕਿ ਤੂੰ ਹੀ ਚਰਿੱਤਰ ਹੈ ਚਰਿੱਤਰਹੀਣ ਹੈ ਜੋ ਗੈਰ ਮਰਦਾਂ ਦੇ ਨਾਲ ਮੇਰੇ ਤੋਂ ਪੁੱਛ ਪੜਤਾਲ ਕਰਦੀ ਹੈ, ਕਿ ਤੈਨੂੰ ਯਕੀਨ ਨਹੀਂ ਸੀ ਮੇਰੇ ਤੇ, ਜਦ ਮੈਂ ਤੈਨੂੰ ਆਪ ਉਸ ਦਿਨ ਸਭ ਕੁਝ ਸੱਚ ਦੱਸ ਦਿੱਤਾ ਸੀ। ਸਿਮਰਨ ਸਭ ਕੁਝ ਚੁੱਪਚਾਪ ਸਹਿੰਦੀ ਰਹੀ, ਇਹ ਸੋਚ ਕੇ ਕਿ ਸ਼ਾਇਦ ਗਲਤੀ ਉਸਦੀ ਹੀ ਹੈ, ਕਿਉਂਕਿ ਉਸਨੇ ਆਪਣੇ ਮਾਂ-ਪਿਓ ਨੂੰ ਧੋਖਾ ਦਿੱਤਾ ਸੀ, ਸ਼ਾਇਦ ਇਸੇ ਕਰਕੇ ਉਹ ਉਸ ਨਾਲ ਇਹ ਸਭ ਕੁਝ ਹੋ ਰਿਹਾ ਹੈ। ਪਰ ਇਹ ਉਸਦੀ ਇੱਕ ਸਭ ਤੋਂ ਵੱਡੀ ਗਲਤੀ ਸੀ। ਆਪਣੇ ਉੱਪਰ ਹੋ ਰਹੀ ਹਿੰਸਾ ਦੀ ਤੇ ਆਵਾਜ਼ ਪਹਿਲੀ ਵਾਰ ਹੀ ਉਠਾਉਣੀ ਚਾਹੀਦੀ ਸੀ, ਕਿਉਂਕਿ ਜਦੋਂ ਤੁਸੀਂ ਸਭ ਕੁਝ ਚੁੱਪਚਾਪ ਬਰਦਾਸ਼ਤ ਕਰਦੇ ਹੋ ਤਾਂ ਸਾਹਮਣੇ ਵਾਲਾ ਤੁਹਾਨੂੰ ਕਮਜ਼ੋਰ ਸਮਝਦਾ ਹੈ। ਵੈਸੇ ਵੀ ਕਿਹਾ ਜਾਂਦਾ ਏ ਕਿ ਜਿੰਨਾ ਆਪਾਂ ਕਿਸੇ ਦੇ ਅੱਗੇ ਝੁਕਦੇ ਹਾਂ, ਓਨਾ ਹੀ ਅਗਲਾ ਦਬਾਉਂਦਾ ਏ। ਜਦੋਂ ਸਰਬ ਨੂੰ ਮੇਰੇ ਗਰਭਵਤੀ ਹੋਣ ਦੀ ਖ਼ਬਰ ਮਿਲਦੀ ਹੈ ਤਾਂ ਉਹ ਬਹੁਤ ਖੁਸ਼ ਸਨ, ਪਰ ਫਿਰ ਵੀ ਉਹ ਉਸੇ ਤਰ੍ਹਾਂ ਸ਼ਰਾਬ ਵਗੈਰਾ ਪੀਂਦਾ ਰਿਹਾ ਤੇ ਪੀ ਕੇ ਅਕਸਰ ਸਿਮਰਨ ਦੇ ਨਾਲ ਲੜਦਾ ਰਹਿੰਦਾ। ਸ਼ਾਇਦ ਉਹ ਨਸ਼ੇ ਦਾ ਆਦੀ ਹੋ ਚੁੱਕਿਆ ਸੀ।
ਇਹ ਤਾਂ ਚਲੋ ਬੰਦਾ ਫੇਰ ਵੀ ਬਰਦਾਸ਼ਤ ਕਰ ਸਕਦਾ, ਪਰ ਉਸਦਾ ਹੋਰਾਂ ਇਸਤਰੀਆਂ ਦੇ ਕੋਲ ਜਾਣਾ ਸਿਮਰਨ ਨੂੰ ਜਮਾਂ ਵੀ ਪਸੰਦ ਨਹੀਂ ਸੀ। ਸਿਮਰਨ ਹੀ ਕਿਉਂ, ਉਸਦੀ ਜਗ੍ਹਾ ਕੋਈ ਹੋਰ ਵੀ ਹੁੰਦੀ ਤਾਂ ਸ਼ਾਇਦ ਉਸਨੂੰ ਵੀ ਨਾ ਵਧੀਆ ਲੱਗਦਾ। ਆਖਿਰ ਦੁਨੀਆ ਦੀ ਕੋਈ ਵੀ ਇਸਤਰੀ ਆਪਣੇ ਹਿੱਸੇ ਦਾ ਪਿਆਰ ਕਿਸੇ ਨਾਲ ਵੰਡਣਾ ਨਹੀਂ ਚਾਹੇਗੀ। ਸਿਮਰਨ ਸਰਬ ਨੂੰ ਰੂਹ ਤੋਂ ਪਿਆਰ ਕਰਦੀ ਸੀ। ਇਸੇ ਲਈ ਉਹ ਉਸ ਨੂੰ ਖੁਸ਼ ਰੱਖਣ ਦੀ ਹਰ ਸੰਭਵ ਕੋਸ਼ਿਸ਼ ਕਰਦੀ, ਪਰ ਸਰਬਜੀਤ ਦੇ ਉੱਪਰ ਕੋਈ ਵੀ ਅਸਰ ਨਾ ਹੁੰਦਾ ਤੇ ਉਹ ਆਪਣੇ ਆਇਸ਼ੇਪੁਣੇ ਤੋਂ ਨਾ ਸੁਧਰਿਆ। ਇਸੇ ਖਿੱਚਾਤਾਣ ਵਿੱਚ ਸਿਮਰਨ ਦੇ ਵੱਡੇ ਬੇਟੇ ਦਾ ਜਨਮ ਹੁੰਦਾ ਹੈ। ਪਰ ਹਾਲਤ ਜਿਉਂ ਦੇ ਤਿਉਂ ਸਨ। ਘਰ ਵਿੱਚ ਜਦ ਕਦੀ ਵੀ ਕੋਈ ਗੱਲ ਹੁੰਦੀ, ਸਰਬ ਉਸ ਦਾ ਇਲਜ਼ਾਮ ਸਿਮਰਨ ਦੇ ਉੱਪਰ ਹੀ ਲਗਾ ਦਿੰਦਾ ਤੇ ਉਸਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ। ਪਰ ਸਿਮਰਨ ਚੁੱਪਚਾਪ ਇਹ ਸਭ ਕੁਝ ਸਹਿੰਦੀ ਰਹੀ, ਕਿਉਂਕਿ ਉਹ ਸਰਬ ਨੂੰ ਛੱਡਣਾ ਨਹੀਂ ਸੀ ਚਾਹੁੰਦੀ। ਇੰਨਾ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਉਸ ਨੇ ਕਦੀ ਵੀ ਆਪਣੇ ਖਿਲਾਫ਼ ਹੁੰਦੇ ਜ਼ੁਲਮਾਂ ਦੇ ਲਈ ਆਵਾਜ਼ ਨਹੀਂ ਸੀ ਉਠਾਈ ਤੇ ਸਹਿੰਦੀ ਰਹੀ ਸਭ ਕੁਝ। ਬਸ ਇਸੇ ਆਸ 'ਚ ਕਿ ਚਲੋ ਕਿਸੇ ਨਾ ਕਿਸੇ ਦਿਨ ਸਭ ਕੁਝ ਠੀਕ ਹੋ ਜਾਵੇਗਾ। ਪਰ ਇਹ ਸਭ ਇੰਨਾ ਆਸਾਨ ਨਹੀਂ ਸੀ। ਪੀ ਕੇ ਜਿੱਥੇ ਸਰਬ ਆ ਕੇ ਸਿਮਰਨ ਦੇ ਉੱਪਰ ਹੱਥ ਚੁੱਕਦਾ ਤੇ ਸਿਮਰਨ ਆਪਣਾ ਗੁੱਸਾ ਆਪਣੇ ਬੇਟੇ ਤੇ ਉਤਾਰ ਦਿੰਦੀ, ਜਿਸ ਕਾਰਨ ਉਸਦਾ ਬੇਟਾ ਵੀ ਜਿੱਦੀ ਜਿਹੇ ਸੁਭਾਅ ਦਾ ਹੋ ਗਿਆ। ਇਸੇ ਤਰ੍ਹਾਂ ਲਗਭਗ ਛੇ ਸਾਲ ਬੀਤ ਗਏ, ਪਰ ਸਰਬ ਦੇ ਸੁਭਾਅ ਦੇ ਵਿੱਚ ਰਤਾ ਵੀ ਫਰਕ ਨਾ ਆਇਆ ਤੇ ਉਹ ਹੁਣ ਤਾਂ ਪੂਰੀ ਤਰ੍ਹਾਂ ਅਯਾਸ਼ ਹੋ ਚੁੱਕਿਆ ਸੀ। ਸਿਮਰਨ ਨੂੰ ਸਰਬ ਤੇ ਸ਼ੱਕ ਤਾਂ ਹਮੇਸ਼ਾ ਤੋਂ ਸੀ, ਪਰ ਉਸਦਾ ਦਿਲ ਕਦੀ ਵੀ ਨਹੀਂ ਸੀ ਮੰਨਦਾ ਕਿ ਸਰਬ ਵਿੱਚ ਕਿਉਂਕਿ ਸਰਬ ਵਿੱਚ ਉਸਦੀ ਜਾਨ ਵੱਸਦੀ ਸੀ।
ਇਸੇ ਕਾਰਨ ਉਹ ਉਸ ਦੇ ਸਾਰੇ ਇਲਜ਼ਾਮ ਤੇ ਕੁੱਟਮਾਰ ਚੁੱਪਚਾਪ ਸਹਿੰਦੀ ਰਹੀ। ਪਰ ਪਿਆਰ ਦੇ ਬਦਲੇ ਪਿਆਰ ਤੇ ਵਫ਼ਾ ਦੇ ਬਦਲੇ ਵਫ਼ਾ ਮਿਲੇ, ਇਹ ਜ਼ਰੂਰੀ ਨਹੀਂ। ਜੇ ਉਸ ਦਿਨ ਸਿਮਰਨ ਦੇ ਪਾਪਾ ਜਾਤ ਪਾਤ ਨਾ ਦੇਖ ਕੇ ਮੁੰਡੇ ਦੇ ਬਾਰੇ ਪਤਾ ਕਰਕੇ ਫੇਰ ਸਿਮਰਨ ਨੂੰ ਸਮਝਾਉਂਦੇ ਤਾਂ ਸ਼ਾਇਦ ਸਿਮਰਨ ਅੱਜ ਇਸ ਹਾਲਾਤ ਦੇ ਵਿੱਚ ਨਾ ਹੁੰਦੀ। ਅੱਜ ਕਾਫੀ ਦਿਨਾਂ ਬਾਅਦ ਮੇਰੀ ਦੋਸਤ ਦਾ ਮੇਰੇ ਕੋਲ ਫੋਨ ਆਇਆ ਸੀ ਤੇ ਉਸਨੇ ਮੇਰੇ ਤੋਂ ਕੋਈ ਸਲਾਹ ਮੰਗੀ ਸੀ ਕਿ ਉਹ ਕਿਵੇਂ ਇਸ ਸਭ ਚੋਂ ਬਾਹਰ ਨਿਕਲੇ, ਪਰ ਮੈਨੂੰ ਵੀ ਕੁਝ ਸਮਝ ਨਹੀਂ ਸੀ ਆ ਰਿਹਾ। ਹੁਣ ਤਾਂ ਉਸਨੂੰ ਇਹੀ ਕਹਿ ਸਕਦੀ ਸੀ ਕਿ ਆਪਣੇ ਪਤੀ ਨੂੰ ਛੱਡ ਦੇ, ਕਿਉਂਕਿ ਸਮਾਜ ਦੇ ਲੋਕ ਫਿਰ ਉਹਨੂੰ ਜਿਉਣ ਨਹੀਂ ਦੇਣਗੇ ਤੇ ਜੇ ਉਹ ਐਵੇਂ ਕਰਦੀ ਵੀ ਹੈ ਤਾਂ ਵੀ ਉਸਦੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਜਿਸਮਾਂ ਦਾ ਪਿਆਰ ਜਿਸਮਾਂ ਤੇ ਹੀ ਖਤਮ ਹੋ ਜਾਂਦਾ ਹੈ। ਅਸਲ ਪਿਆਰ ਤਾਂ ਮਾਂ ਪਿਓ ਹੀ ਕਰਦੇ ਨੇ। ਇਸ ਲਈ ਉਹਨਾਂ ਦੇ ਹਮੇਸ਼ਾ ਵਫਾਦਾਰ ਰਹੋ। ਹਾਲਾਤ ਚਾਹੇ ਕਿਹੋ ਜਿਹੇ ਵੀ ਹੋ ਜਾਣ, ਆਪਣੇ ਮਾਂ ਪਿਓ ਦਾ ਸਾਥ ਨਾ ਛੱਡੋ। ਕਿਉਂਕਿ ਮੈਂ ਬਹੁਤ ਕੁੜੀਆਂ ਦੇਖੀਆਂ ਜੋ ਲਵ ਮੈਰਿਜ ਦੇ ਚੱਕਰ ਵਿੱਚ ਆਪਣੇ ਮਾਂ ਪਿਓ ਨੂੰ ਛੱਡ ਦਿੰਦੀਆਂ ਨੇ ਤੇ ਬਾਅਦ ਵਿੱਚ ਰੋਂਦੀਆਂ ਨੇ, ਜਦੋਂ ਉਹੀ ਪਤੀ ਜਾਂ ਉਹੀ ਲਵਰ ਉਹਨਾਂ ਦੀ ਕਦਰ ਨਹੀਂ ਕਰਦਾ। ਜ਼ੁਲਮ ਸਹਿਣਾ ਵੀ ਕਿਤੋਂ ਦੀ ਚੰਗੀ ਗੱਲ ਨਹੀਂ। ਇਸ ਲਈ ਵਿਆਹ ਚਾਹੇ ਅਰੇਂਜਡ ਹੋਵੇ ਜਾਂ ਲਵ ਹੋਵੇ, ਜੇ ਕੋਈ ਗਲਤ ਕਰਦਾ ਤਾਂ ਆਵਾਜ਼ ਉਠਾਓ ਉਸ ਦੇ ਖਿਲਾਫ। ਸਿਰਫ ਇਸੇ ਡਰ ਨਾਲ ਹੀ ਚੁੱਪ ਨਾ ਰਹੋ ਕਿ ਕਿਤੇ ਮੇਰਾ ਪਤੀ ਮੈਨੂੰ ਛੱਡ ਨਾ ਦੇਵੇ, ਕਿਉਂਕਿ ਜੇ ਉਸਨੇ ਛੱਡਣਾ ਹੋਇਆ ਤਾਂ ਉਹ ਵੈਸੇ ਵੀ ਛੱਡ ਦੇਵੇਗਾ। ਜਿੰਨੀ ਜ਼ਰੂਰਤ ਤੁਹਾਨੂੰ ਹੈ ਉਸਦੀ, ਓਨੀ ਹੀ ਉਸਨੂੰ ਵੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।